ਇੱਕ ਵਾਰ ਫਿਰ ਧੱਕ ਪਾਉਣ ਦੇ ਲਈ ਆ ਰਿਹਾ ਹੈ ਟਿੱਬਿਆਂ ਦਾ ਪੁੱਤ। ਸਿਰਫ ਅੱਧੇ ਘੰਟੇ ਦੇ ਵਿੱਚ ਛਾ ਗਿਆ ਬਰੋਟਾ ਗੀਤ ਦਾ Teaser. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ, ਜਿਨ੍ਹਾਂ ਦੇ ਲੇਟੈਸਟ ਟਰੈਕ ਬਰੋਟਾ ਦਾ ਹਾਲ ਹੀ ਦੇ ਵਿੱਚ Teaser ਰਿਲੀਜ਼ ਕੀਤਾ ਗਿਆ। ਦੱਸ ਦਈਏ ਕਿ 31 ਸੈਕਿੰਡ ਦਾ ਇਹ Teaser ਹੈ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਇੱਕ ਝਲਕ ਨਜ਼ਰ ਆਉਂਦੀ ਹੈ, ਹਲਕੀ ਝਲਕ ਨਜ਼ਰ ਆਉਂਦੀ ਹੈ। ਤੇ ਉੱਥੇ ਦੱਸ ਦਈਏ ਕਿ Teaser ਜਦੋਂ ਹੀ ਇਹ ਰਿਲੀਜ਼ ਹੁੰਦਾ ਹੈ ਤਾਂ ਅੱਧੇ ਘੰਟੇ ਦੇ ਵਿੱਚ 4 ਲੱਖ ਤੋਂ ਵੱਧ ਲੋਕ ਇਸ ਨੂੰ ਵੇਖ ਲੈਂਦੇ ਆ। ਤੇ Teaser ਨੂੰ ਤਾਂ ਕਾਫੀ ਪਸੰਦ ਕੀਤਾ ਜਾ ਰਿਹਾ, ਫੈਨਸ ਦੇ ਵੱਲੋਂ ਬਹੁਤ ਸਾਰੇ ਕਮੈਂਟਸ ਵੀ ਕੀਤੇ ਜਾ ਰਹੇ ਆ। ਤਾਂ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਉਹਨਾਂ ਦੇ ਕਾਫੀ ਸਾਰੇ ਗੀਤ ਰਿਲੀਜ਼ ਹੋ ਚੁੱਕੇ ਹੈ, ਜਿਨ੍ਹਾਂ ਨੇ ਹੁਣ ਤੱਕ ਬਹੁਤ ਸਾਰੇ ਰਿਕਾਰਡਸ ਤੋੜੇ ਵੀ ਨੇ ਤੇ ਬਣਾਏ ਵੀ ਨੇ। ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਇਹ ਉਹਨਾਂ ਦਾ ਅੱਠਵਾਂ ਗੀਤ ਹੈ ਜੋ ਕਿ ਰਿਲੀਜ਼ ਹੋਵੇਗਾ, ਜਿਸ ਦਾ ਹਾਲ ਹੀ ਦੇ ਵਿੱਚ Teaser ਰਿਲੀਜ਼ ਕੀਤਾ ਗਿਆ। Teaser ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ। ਜੇਕਰ Teaser ਦੀ ਗੱਲ ਕਰੀਏ ਤਾਂ ਹੁਣ ਤੱਕ ਇਸ ਨੂੰ ਮਿਲੀਅਨਸ ਤੋਂ ਉੱਪਰ ਵਿਊਜ਼ ਆ ਚੁੱਕੇ ਨੇ, ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਵੀ ਨੇ। Teaser 31 ਸੈਕਿੰਡ ਦਾ Teaser ਇਹ ਹੈ, ਜਿਸ ਦੇ ਵਿੱਚ ਹਲਕੀ ਫੁਲਕੀ ਸਿੱਧੂ ਮੂਸੇਵਾਲਾ ਦੀ ਝਲਕ ਨਜ਼ਰ ਆ ਰਹੀ ਹੈ, ਤਾਂ Teaser ਨੂੰ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹਾਲੀਆ ਇੱਕ ਇੰਟਰਵਿਊ ਦੌਰਾਨ ਮਰਹੂਮ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਪ੍ਰਸ਼ੰਸਕਾਂ ਨੂੰ ਇਸ ਗੀਤ ਦੇ ਬਾਰੇ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਖੁਲਾਸਾ ਕੀਤਾ ਸੀ ਕਿ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ 30 ਨਵੰਬਰ ਤੱਕ ਰਿਲੀਜ਼ ਹੋ ਸਕਦਾ ਹੈ। ਉਹਨਾਂ ਨੇ ਕਿਹਾ ਸੀ ਕਿ ਬਸ ਥੋੜੇ ਹੀ ਦਿਨਾਂ ਦੇ ਵਿੱਚ ਸਿੱਧੂ ਦਾ ਗੀਤ ਆ ਰਿਹਾ ਹੈ ਤੇ ਗੀਤ ਦੀ ਸ਼ੂਟਿੰਗ ਜੋ ਆ ਖਤਮ ਹੋ ਚੁੱਕੀ ਹੈ। ਛੋਟਾ ਮੋਟਾ ਕੰਮ ਖਤਮ ਕਰਕੇ ਕੋਸ਼ਿਸ਼ ਹੈ ਕਿ ਇਸ ਗੀਤ ਨੂੰ 30 ਦੇ ਲਾਗੇ ਜੋ ਆ ਰਿਲੀਜ਼ ਕੀਤਾ ਜਾਵੇ। ਤਾਂ ਅੱਜ ਇਸ ਗੀਤ ਦਾ ਜੋ ਆ Teaser ਰਿਲੀਜ਼ ਕਰ ਦਿੱਤਾ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਦੂਜੇ ਪਾਸੇ Guru Randhawa ਦੇ ਗੀਤ Shkini ਨੂੰ ਵੀ ਜੋ ਆ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੀ 3 ਘੰਟੇ ਦੇ ਵਿੱਚ ਜੋ ਆ ਕਾਫੀ ਵਿਊਜ਼ ਆ ਚੁੱਕੇ ਨੇ, ਉਹਨਾਂ ਦੇ 3 ਮਿਲੀਅਨਸ ਤੋਂ ਉੱਪਰ ਵਿਊਜ਼ ਆ ਚੁੱਕੇ ਨੇ ਇਸ ਗੀਤ ਨੂੰ। ਤਾਂ ਇਸ ਦੇ ਵਿੱਚ ਦੱਸ ਦਈਏ ਕਿ ਸਿੱਧੂ ਜੋ Guru Randhawa ਹੈ, ਰਿਪੀਟ ਕਰ ਰਹੀ ਹਾਂ, ਤਾਂ ਇਸ ਗੀਤ ਯਾਨੀ ਕਿ Shkini ਦੇ ਵਿੱਚ Guru Randhawa ਦੇ ਇੱਕ ਲਵ Song ਜੋ ਨਜ਼ਰ ਆ ਰਿਹਾ, ਜਿਸ ਦੇ ਵਿੱਚ ਲੋਕ ਉਹਨਾਂ ਨੂੰ ਵੀ ਕਾਫੀ ਪਸੰਦ ਕਰ ਰਹੇ ਆ। ਤਾਂ ਇਸ ਗੀਤ ਨੂੰ ਵੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ। ਤੇ ਉੱਥੇ ਸਿੱਧੂ ਮੂਸੇਵਾਲਾ ਨੇ ਇੱਕ ਹੋਰ ਨਵਾਂ ਜੋ ਕਹਿ ਸਕਦੇ ਵੀ ਆਪਾਂ ਰਿਕਾਰਡ ਹੀ ਕਾਇਮ ਕੀਤਾ ਕਿ ਉਹਨਾਂ ਦੇ 27 ਮਿੰਟ ਦੇ ਵਿੱਚ 4 ਲੱਖ ਤੋਂ ਵੱਧ ਵਿਊਜ਼ ਆ ਚੁੱਕੇ ਨੇ, ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ। ਤੇ ਦੱਸ ਦਈਏ ਕਿ ਇਹ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦਾ ਅੱਠਵਾਂ ਗੀਤ ਹੈ ਜੋ ਕਿ ਰਿਲੀਜ਼ ਹੋਇਆ ਹੈ। ਇਸ ਤੋਂ ਪਹਿਲਾਂ SYL ਜੋ ਸੀ ਜੂਨ 2022 ਚ ਰਿਲੀਜ਼ ਹੋਇਆ ਸੀ, ਵਾਰ ਨਵੰਬਰ 2022 ਚ ਰਿਲੀਜ਼ ਹੋਇਆ ਸੀ, ਮੇਰਾ ਨਾਂ 2023 ਚ ਰਿਲੀਜ਼ ਹੋਇਆ ਸੀ, ਚੋਰਨੀ ਵੀ ਜੋ ਆ ਜੁਲਾਈ 2023 ਨੂੰ, ਰਿਪੀਟ, ਤੇ ਚੋਰਨੀ ਵੀ ਜੁਲਾਈ 2023 ਨੂੰ ਰਿਲੀਜ਼ ਹੋਇਆ ਸੀ। ਇਸ ਤੋਂ ਬਾਅਦ ਵਾਚ ਆਊਟ ਵੀ Song ਜੋ ਸੀ ਇਸੇ ਸਾਲ ਰਿਲੀਜ਼ ਹੋਇਆ ਸੀ। ਫਿਰ ਡ੍ਰਿਪੀ Song ਜੋ ਸੀ ਇਹ ਫਰਵਰੀ 2024 ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ 410 ਅਪ੍ਰੈਲ 2024 ਚ ਆਉਂਦਾ ਹੈ, ਅਟੈਚ 2024 ਚ ਆਉਂਦਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਜੋ ਬਰੋਟਾ Song ਹੈ ਇਹ ਜਲਦ ਹੀ ਰਿਲੀਜ਼ ਹੋਣ ਵਾਲਾ ਹੈ। ਫੈਨਸ ਕਾਫੀ ਐਕਸਾਈਟਿਡ ਨੇ ਕਿਉਂਕਿ Teaser ਨੂੰ ਬਹੁਤ ਪਿਆਰ ਮਿਲ ਰਿਹਾ ਤੇ ਫੈਨਸ ਬਹੁਤ ਜ਼ਿਆਦਾ ਵੇਟ ਕਰ ਰਹੇ ਹੈ ਕਿ ਕਦੋਂ ਉਹ ਦਿਨ ਆਵੇ ਜਦੋਂ ਸਿੱਧੂ ਮੂਸੇਵਾਲਾ ਦਾ ਇੱਕ ਨਵਾਂ Song ਆਵੇ, ਕਿਉਂਕਿ ਸਿੱਧੂ ਮੂਸੇਵਾਲਾ ਇੱਕ ਅਜਿਹਾ ਗਾਇਕ ਆ ਜਿਸ ਦੇ ਜਾਣ ਤੋਂ ਬਾਅਦ ਵੀ ਉਸ ਦੇ ਗੀਤ ਜੋ ਆ ਜੋ ਰਿਕਾਰਡ ਤੋੜਦਿਆਂ ਹੋਇਆਂ ਨਜ਼ਰ ਆਉਂਦੇ ਆ। ਤੇ ਜੇਕਰ ਤੁਸੀਂ ਵੀ ਇਸ ਗੀਤ ਦਾ Teaser ਦੇਖਿਆ ਤਾਂ ਤੁਹਾਨੂੰ Teaser ਕਿਵੇਂ ਦਾ ਲੱਗਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।